ਲਓ ਜੀ, ਅਸੀਂ ਫੜ ਲਈ ਕਿ ਗਟਾਰ, ਉਹਦੇ ਪੈਰ 'ਚ ਫਸੀ ਹੋਈ ਸੀ ਡੋਰ। ਕਾਫੀ ਦਿਨ 'ਚ ਦੇਖ ਰਹੇ ਸੀ ਅਸੀਂ, ਉਹ ਸਾਡੇ ਘਰ ਆਉਂਦੀ ਸੀ ਅਤੇ ਅੱਜ ਅਸੀਂ ਫੜ ਲਈ।
ਅੱਖਾਂ ਨਹੀਂ ਹੋਣੀ।
ਦੇਖੋ, ਅਸੀਂ ਇਹਦੇ ਪੈਰ 'ਚ ਜੋ ਪਤੰਗ ਉਡਾਉਂਦੇ ਮੇਰੇ ਵੀਰ ਜਾਂ ਕੁਛ, ਉਹਦੇ ਪੈਰ 'ਚ ਫਸ ਗਈ ਡੋਰ, ਉਹਦੇ ਤੁਰ ਨਹੀਂ ਹੁੰਦਾ ਸੀ।
ਹਾਂ, ਜਦੋਂ ਮੰਗਿਆ ਬੰਦ ਕਰ ਕਰਦਾ ਬੰਦ ਇਹਨੇ ਕਿਹਾ
ਦੇਖੋ, ਅਸੀਂ ਕੱਟੀ, ਫਿਰ ਕੱਟਣਾ ਹੀ ਬਹੁਤ ਮੁਸ਼ਕਿਲ ਹੋ ਗਈ।
ਬੰਦ ਕਰ
ਇੰਨੀ ਬੁਰੇ ਤਰੀਕੇ ਨਾਲ ਫਸੀ ਹੋਈ ਸੀ ਨਾ ਉਹਦੇ ਪੈਰ ਦੇ ਵਿੱਚ ਕਿ ਪੈਰ ਦਾ ਹਾਂ ਥੋੜ੍ਹਾ ਜਿਹਾ ਹਿੱਸਾ ਤਾਂ ਖਤਮ ਹੀ ਹੋ ਚੁੱਕਿਆ ਸੀ।
ਚੱਲਦਾ ਅਰੇ ਵੱਡੀ
ਅਤੇ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਰੇ, ਜਿਹੜੀ ਤੁਸੀਂ ਡੋਰ ਉਡਾਉਂਦੇ ਆ,
ਰਾਤ ਦੀ ਵੀਡੀਓ।
ਬੰਦ ਗਏ।
ਥੋੜ੍ਹਾ ਜਿਹਾ ਬਚਾ ਕੇ ਵੀ।
ਇੱਥੇ ਵੜਦੇ ਪਰ ਇੰਨੀ ਵਧੀਆ ਮੁੰਡਾ।
ਆਹ ਦੇਖੋ ਜਾਨਵਰਾਂ ਦਾ ਕਿਆ ਹਾਲ ਹੁੰਦਾ
ਉਹ ਨੋਹਾਂ ਕਰਕੇ ਫਸੀ ਹੋਈ ਹੈ ਨਾ।
ਵਿਚਾਰੇ ਪੰਛੀਆਂ ਦਾ।
ਓਏ,
ਨੋਹਾਂ ਕਰਕੇ ਫਸੀ ਹੋਈ ਹੈ, ਹੋਰ ਤਾਂ ਕੁਛ ਨਹੀਂ।
ਪਿੱਛੇ ਹੋ ਜਾ ਮੜਿਆ ਆ ਮੋੜ ਮੋੜ।
ਕੋਈ ਜਾਣਾ ਸੱਤਰ ਬਣੂਗਾ, ਕੋਈ ਜਾਣਾ ਸੱਤਰੀ
ਬਾਪੂ ਬਾਪੂ ਢਿੱਡੇ ਦਿਖਣ ਲੱਗਿਆ ਬਸ ਖੜਾ।
ਲੈ ਸਾਰਿਆਂ ਨੂੰ ਟਿਕਾਣਾ ਪੈਣਾ ਉਹਨਾਂ ਨੂੰ।
ਲਾਈਟ ਬਾਲ ਲਾ ਮਾੜੀ।
ਆ ਫੜ ਮੁੱਲ।
ਨਾ।
ਹੈਂ,
ਬੜਾ ਹੀ ਔਖੀ ਕੱਟੀ ਬਲੇਡ ਨਾਲ। ਦੇਖੋ, ਵਿਚਾਰੀ ਦਾ ਪੈਰ ਸਿੱਧਾ ਨਹੀਂ ਹੋ ਰਿਹਾ ਹਾਲੇ ਵੀ। ਡੋਰ ਤਾਂ ਕੱਢਤੀ, ਪਰ
ਦੇਖੋ ਦੇਖੀ।
ਸਾਰਿਆਂ ਤੇ।
ਤੁਰ ਨਹੀਂ ਹੋਊਗਾ ਮੈਨੂੰ ਲੱਗਦੀ, ਕਿਉਂਕਿ ਬਹੁਤ ਟਾਈਮ ਹੋ ਗਿਆ ਫਸੇ ਨੂੰ, ਇੱਕ ਲੱਤ ਪਰ ਤੁਰਦੀ ਵਿਚਾਰੀ।
ਮੈਂ ਨੌ ਵੀ ਫੜਦੇ ਫੜ ਚੱਲਦੇ। ਨਹੀਂ ਨਹੀਂ ਮਾਰਨੀ ਵਿਚਾਰੀ। ਨਹੀਂ, ਉਹ ਨਹੀਂ ਫੜਦੇ। ਨਹੀਂ, ਰਹਿਣ ਦੇ। ਨੌ ਕਰਨੀ ਨਾਲ ਤਾਗਾ ਹੋਰ ਨਹੀਂ ਹੈਗਾ। ਨਾ ਨਾ, ਬਸ ਛੱਡ ਦੇ, ਛੱਡ ਦੇ। ਲੈ।
ਪੈਰ ਠੀਕ ਹੋਣ ਤੋਂ ਬਾਅਦ ਰੋਜ਼ ਸਾਡੇ ਘਰ ਆਉਂਦੀ ਆ, ਉਹ 'ਤੇ ਫਿਰਦੀ ਛੋਟੀ ਜਿਹੀ ਇਹ ਗਟਾਰ। ਰੋਜ਼ ਹਰ ਰੋਜ਼ ਸਵੇਰੇ ਸਾਜਰੇ ਆਉਂਦੇ, ਪਰ ਪੈਰ ਨਹੀਂ ਲੱਗਦਾ ਥੱਲੇ ਹਾਲੇ ਵੀ।